ਹਾਂ, ਆਈਸ਼ਰ ਉੱਨੀ ਸੌ ਬਾਨਵੇਂ ਮਾਡਲ ਆ,
ਹਾਂ, ਬਾਨਵੇਂ ਮਾਡਲ ਹੈ, ਸੈਲਫ ਸਟਾਰਟ ਆ ਬਾਈ ਮੌਕੇ ਤੇ।
ਬਠਿੰਡੇ ਦਾ ਨੰਬਰ।
ਡਿਮਾਂਡ ਪਚਾਸੀ ਹਜ਼ਾਰ ਰੁਪਿਆ ਬਾਈ, ਪਚੱਤਰ ਹਜ਼ਾਰ ਟਰੈਕਟਰ ਦੇ ਦੇ।
ਹਾਂਜੀ, ਲੈ ਵੀ ਸਿਰਫ ਪਚੱਤਰ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ।
ਹਾਂ
ਸੋਨਾਲੀਕਾ ਆ ਗਿਆ ਜੀ ਪੁਰਾਣੇ ਮਾਡਲ ਵਾਲਾ, ਡੀ I ਸੱਤ ਚਾਲੀ ਵਾਲਾ, ਪੂਰਾ ਦੋ ਹਜ਼ਾਰ ਮਾਡਲ ਆ।
ਹਾਂ ਹਾਂ ਮੈਂ ਇੱਕ ਪੰਤਾਲੀ ਬਾਈ, ਸਵਾ ਲੱਖ ਦਾ ਦੇ ਦੇ।
ਹਾਂ, ਇਹਦੀ ਡਿਮਾਂਡ ਕੀ ਰੱਖੀ, ਲੈਣ ਦੇਣ ਕੀ ਹੈ ਜੀ? ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਦੀ ਵੀਡੀਓ 'ਚ ਬਾਈ ਦੀਪ ਦੇ ਟਰੈਕਟਰ ਦਿਖਾਉਣੇ ਆ, ਬਾਕੀ ਕਰਦੇ ਆ ਗੱਲਬਾਤ। ਸੀਗਾ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ ਬਾਈ?
ਵਧੀਆ ਜੀ।
ਵਧੀਆ ਬਾਈ। ਇੱਥੇ
ਕਿੰਨੇ ਕੁ ਰੇਟ ਤੋਂ ਸਟਾਰਟ ਹੋ ਜਾਂਦੇ ਆਪਣੇ ਕੋਲ ਟਰੈਕਟਰ?
ਆਪਣੇ ਕੋਲ ਬਾਈ ਪਚੱਤਰ ਹਜ਼ਾਰ ਤੋਂ ਸਟਾਰਟ ਹੋ ਜਾਂਦਾ,
ਲੈ ਵੀ ਸਭ ਤੋਂ ਸਸਤਾ Talwandi Sabo ਦੇ ਵਿੱਚ।
ਜਮਾਂ ਸਭ ਤੋਂ ਸਸਤੇ ਰੇਟ ਵੀ ਜਾਇਜ਼ ਹੈ, ਟਰੈਕਟਰ ਵੀ ਚੰਗੇ, ਲਾਂਭਾ ਨਹੀਂ ਆਊ ਆਪਣੇ।
ਠੀਕ ਹੈ ਜੀ, ਠੀਕ ਹੈ ਜੀ। ਐ ਨਹੀਂ ਹੈਗਾ ਵੀ ਇਕੱਲੇ ਰੇਟ ਘੱਟ ਆ, ਟਰੈਕਟਰ ਵੀ ਕੁਆਲਿਟੀ ਹੋਊਗਾ।
ਕੱਲਾ ਰੇਟ ਘੱਟ, ਹਾਂ ਕਬਾੜੀ ਹੋਊ ਵੀ ਆ ਕੇ ਵਾਲਾ ਬੰਦਾ ਮੁੜੀ ਜਾਊਗਾ।
ਠੀਕ ਹੈ ਜੀ, ਸਿਰਫ ਪਚੱਤਰ ਹਜ਼ਾਰ ਤੋਂ ਟਰੈਕਟਰ ਸ਼ੁਰੂ ਆ। ਬਾਕੀ ਬਈ ਆਪਾਂ ਟਰੈਕਟਰ ਦਿਖਾਉਣੇ ਆ ਬਾਈ ਦੇ। ਸਭ ਤੋਂ ਪਹਿਲਾਂ ਸਵਰਾਜ ਸੱਤ ਸੌ ਚੌਵੀ ਦਿਖਾਉਣੇ ਆ।
ਹਾਂ,
ਇਹ ਟਰੈਕਟਰ ਦੀ ਬਹੁਤ ਮੰਗ ਉੱਠਦੀ ਹੁੰਦੀ ਆ ਵੀ ਇਹ ਟਰੈਕਟਰ ਚਾਹੀਦਾ।
ਬਹੁਤ ਮੰਗ ਆ ਬਾਈ ਹੁਣ ਸੀਜ਼ਨ, ਹੁਣ ਇਹਨਾਂ ਦਾ ਸੀਜ਼ਨ ਆ ਬਾਈ ਟਾਲਾਂ ਟੂਲਾਂ ਢੋਣ ਵਾਲਾ।
ਠੀਕ ਹੈ ਜੀ। ਇੱਕ ਦੋ ਸਿਲੰਡਰਾਂ ਚ ਹੁੰਦਾ ਕਿ ਤਿੰਨ?
ਵਧੀਆ ਟਰੈਕਟਰ ਵਧੀਆ ਵਿਕਦਾ, ਦੋ ਸਿਲੰਡਰ ਦੋ।
ਦੋ ਸਿਲੰਡਰ ਚ।
ਹਾਂ, ਪੰਜਾਬ ਨੰਬਰ ਹੈ, ਦੋ ਹਜ਼ਾਰ ਚਾਰ ਮਾਡਲ ਹੈ।
ਠੀਕ ਹੈ ਜੀ। ਚਾਰ ਮਾਡਲ ਆ, ਪੰਜਾਬ ਦਾ ਨੰਬਰ ਹੈ ਜੀ।
ਹਾਂ, ਟਾਇਰ ਬਾਈ ਆ ਇਹਦੇ ਮੂਹਰੇ ਨਵੇਂ ਆ, ਮਗਰਲੇ ਰੇਡੀਅਲ ਅੱਧੇ ਨੇ।
ਟਾਇਰਾਂ ਦੀ ਕੀ ਕੰਡੀਸ਼ਨ ਆ? ਬੈਕ ਵਾਲੇ ਵੀ ਰੇਡੀਅਲ ਟਾਇਰ ਪਾਏ ਪਏ ਅੱਧੇ।
ਹਾਂ, ਬਾਕੀ ਚੰਗਾ ਬਾਡੀ ਬੂਡੀ ਦਾ ਸੋਹਣਾ ਹੈ, ਉਹ ਵੀ ਇੰਜਨ ਗੇਅਰ ਬਹੁਤ ਚੰਗਾ ਹੈ।
ਠੀਕ ਹੈ ਜੀ। ਰੰਗ ਪੇਂਟ ਦਾ ਵੀ ਵਧੀਆ ਪਿਆ।
ਹਾਂ, ਓਰੀਜਨਲ ਵਾਲਾ ਜਿੰਨਾ ਹੈਗਾ।
ਠੀਕ ਹੈ ਜੀ।
ਹਾਂ, ਇੱਕ ਪਚਵੰਜਾ ਬਾਈ, ਇੱਕ ਚਾਲੀ ਦੇ ਦੇ।
ਚਾਰ ਮਾਡਲ ਦੀ ਡਿਮਾਂਡ ਕੀ ਕਰਦੇ ਹੋ, ਲੈਣ ਦੇਣ ਕੀ ਕਰਦੇ? ਇੱਕ ਲੱਖ ਚਾਲੀ ਹਜ਼ਾਰ ਰੁਪਇਆ ਲੈਣ ਦੇਣਾ ਬਈ ਟਰੈਕਟਰ ਦਾ।
ਹਾਂ ਹਾਂ
ਬਾਕੀ ਮਾਨਤਾਨ ਹੋਰ ਵੀ। ਅੱਗੇ ਆ ਗਿਆ ਜੀ ਆਸਾ ਆਈਸ਼ਰ ਉੱਨੀ ਸੌ ਬਾਨਵੇਂ ਮਾਡਲ ਆ,
ਹਾਂ, ਬਾਨਵੇਂ ਮਾਡਲ ਹੈ, ਸੈਲਫ ਸਟਾਰਟ ਆ ਬਾਈ ਮੌਕੇ ਤੇ, ਬਠਿੰਡੇ ਦਾ ਨੰਬਰ ਹੈ।
ਬਠਿੰਡੇ ਦਾ ਨੰਬਰ। ਐ ਨਹੀਂ ਹੈਗਾ ਵੀ ਹੈਂਡਲ ਨਾਲ ਚਲਾਉਣਾ ਪਊ, ਸੈਲਫ ਸਟਾਰਟ ਆ ਜੀ।
ਨਾ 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 ਨਾ, Self start.
ਤੇ ਇਹਦੇ ਟਾਇਰਾਂ ਟੂਰ ਬਈ,
ਟਾਇਰ ਬਾਈ ਇਹਦੇ ਬਸ ਮੈਂ ਮੰਨ ਲਓ ਤੀਹ ਕੁ ਪੈਸੇ ਹੈ।
ਇਹਨੂੰ ਆਪਾਂ ਓਰੀਜਨਲ ਕਹਿ ਦਈਏ ਨਾ।
ਹਾਂ, ਵੀ ਮਤਲਬ ਨਾਰਮਲ ਕੰਮ ਲੈਣ ਨੂੰ ਵਧੀਆ ਹੈਗਾ, ਕਬਾੜ ਦੇ ਭਾਅ ਵਾਲਾ ਟਰੈਕਟਰ ਹੀ ਹੈ,
ਠੀਕ ਹੈ ਜੀ। ਕਬਾੜ ਦੇ ਰੇਟ 'ਚ ਵਧੀਆ ਕੰਮ ਦੇਣ ਵਾਲਾ ਟਰੈਕਟਰ ਆ।
ਕੰਮ ਦੇ ਨਾਲ ਟਰੈਕਟਰ ਹੈ।
ਤੇ ਇਹਦੇ ਡਿਮਾਂਡ ਕੀ ਕਰਦੇ ਹੋ?
ਡਿਮਾਂਡ ਪਚਾਸੀ ਹਜ਼ਾਰ ਰੁਪਿਆ ਬਾਈ, ਪਚੱਤਰ ਹਜ਼ਾਰ ਟਰੈਕਟਰ ਦੇ ਦੇ।
ਹਾਂਜੀ, ਲੈ ਵੀ ਸਿਰਫ ਪਚੱਤਰ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ।
ਹਾਂ ਹਾਂ
ਅੱਗੇ ਆ ਗਿਆ ਜੀ ਅੱਠ ਪਚਵੰਜਾ ਤਿੰਨ ਮਾਡਲ ਆ।
ਹਾਂ, ਇਹ ਡੀਲਕਸ ਮਾਡਲ ਆ ਗਿਆ ਬਾਈ, ਦੋ ਹਜ਼ਾਰ ਤਿੰਨ ਮਾਡਲ ਹੈ, ਡਬਲ ਕਲੱਚ ਹੈ, ਮਗਲੇ ਟਾਇਰ ਅੱਧੇ ਕਾ, ਮੂਹਰਲੇ ਵੀ ਸੱਤਰ ਕੇ ਪੈਸੇ ਲਾ ਲਓ, ਚੇ ਸ਼੍ਰੀ।
ਠੀਕ ਹੈ ਜੀ। ਡੀਲਕਸ ਮਾਡਲ ਆ ਗਿਆ ਜੀ। ਹਾਂਜੀ, ਤਿੰਨ ਮਾਡਲ। ਹਾਂਜੀ, ਚਿਰੀ ਸੇ ਹੈ ਬਈ। ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇੰਜਨ ਗੇਅਰ ਬਹੁਤ ਵਧੀਆ ਟਰੈਕਟਰ ਦਾ, ਚਲਾਈ ਚਲੂਈ ਦਾ ਪੂਰਾ ਸਾਫ਼ ਹੈ।
ਇਹਦੀ ਤਿੰਨ ਮਾਡਲ ਦੀ ਡਿਮਾਂਡ ਕੀ ਕਰਦੇ ਹੋ ਜੀ, ਲੈਣ ਦੇਣ ਕੀ ਹੈ?
ਦੋ ਪੈਂਤੀ ਹੈ ਬਾਈ, ਦੋ ਦਸ ਦਾ ਦੇ ਦੇ।
ਦੋ ਲੱਖ ਦਸ ਹਜ਼ਾਰ।
ਹਾਂ
ਬਾਕੀ ਹੋਰ ਵੀ ਮਾਨਤਾਨ ਹੋ ਜੂ ਬਈ।
ਹਾਂ, ਲਖੀਰ ਨਹੀਂ ਆਪਣੀ ਕਿਸੇ ਵੀ ਸੌਦੇ 'ਚ ਯਾਰ।
ਠੀਕ ਹੈ ਜੀ। ਅੱਗੇ ਸੋਨਾਲੀਕਾ ਆ ਗਿਆ ਜੀ ਪੁਰਾਣੇ ਮਾਡਲ ਵਾਲਾ, ਡੀ I ਸੱਤ ਚਾਲੀ ਵਾਲਾ, ਪੂਰਾ ਦੋ ਹਜ਼ਾਰ ਮਾਡਲ ਆ।
ਹਾਂ ਹਾਂ, ਮੈਚੀ ਦੇ ਇੰਜਨ ਵਾਲਾ ਬਾਈ, ਡਬਲ ਕਲੱਚ ਹੈ, ਛੇ ਝਰੀ ਹੈ, ਇੰਜਨ ਗੇਅਰ ਦਾ ਬਹੁਤ ਵਧੀਆ ਹੈ, ਬਾਹਰ ਪੰਪ ਹੈ, ਟਾਇਰ ਚਾਲੀ ਕੁ ਪੈਸੇ ਆ ਬਾਈ।
ਹਾਂਜੀ, ਠੀਕ ਹੈ ਜੀ। ਟਾਇਰ ਟੂਰ ਬਈ ਇਹਦੇ ਚਾਲੀ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂ, ਇੱਕ ਪੰਤਾਲੀ ਬਾਈ, ਸਵਾ ਲੱਖ ਦਾ ਦੇ ਰਹੇ ਆ ਬਾਈ।
ਇਹਦੀ ਡਿਮਾਂਡ ਕੀ ਰੱਖੀ, ਲੈਣ ਦੇਣ ਕੀ ਹੈ ਜੀ? ਲੈ ਵੀ ਸਵਾ ਲੱਖ ਦਾ ਟਰੈਕਟਰ ਮਿਲ ਜੂਗਾ।
ਹਾਂ,
ਸਾਹਮਣੇ ਆਈਸ਼ਰ ਆ ਗਿਆ ਜੀ, ਇਹ ਉੱਨੀ ਸੌ ਬਾਨਵੇਂ ਮਾਡਲ, ਚੰਗੀ ਕੰਡੀਸ਼ਨ ਚ।
ਉੱਨੀ ਸੌ ਬਾਨਵੇਂ ਮਾਡਲ ਆ ਬਾਈ, ਪੂਰੀ ਚੰਗੀ ਚ ਬਾਈ, ਟਾਇਰ ਮਗਲੇ ਨਵਿਆਂ ਵਰਗੇ ਹੈ, ਨਵੀਂ ਬੈਟਰੀ ਹੈ, ਮੂਹਰੇ ਟਾਇਰ ਅੱਧੇ ਹੈ, ਬਠਿੰਡੇ ਦਾ ਨੰਬਰ ਆ, ਫਸਟ ਪਾਰਟੀ ਜਮਾ।
ਠੀਕ ਹੈ ਜੀ। ਹਾਂਜੀ, ਬਠਿੰਡੇ ਦਾ ਨੰਬਰ ਆ ਗਿਆ, ਫਸਟ ਪਾਰਟੀ ਬਈ।
ਹਾਂ,
ਠੀਕ ਹੈ ਜੀ। ਤੇ ਇਹਦੀ ਡਿਮਾਂਡ ਕੀ ਰੱਖੀ ਹੈ ਜੀ, ਇਹਦਾ ਲੈਣ ਦੇਣ ਕੀ ਹੈ ਜੀ?
ਇੱਕ ਲੱਖ ਪੱਚੀ ਹਜ਼ਾਰ ਰੁਪਇਆ ਬਾਈ, ਇੱਕ ਦਸ ਦਾ ਦੇ ਰਹੇ ਆ ਬਾਈ।
ਇੱਕ ਲੱਖ ਦਸ ਹਜ਼ਾਰ ਦਾ।
ਹਾਂ
ਠੀਕ ਹੈ ਜੀ। ਅੱਗੇ ਸੋਨਾਲੀਕਾ ਆ ਗਿਆ ਜੀ ਡੀ I ਪੈਂਤੀ ਵਾਲਾ, ਸਾਊਂਡ ਸਿਸਟਮ ਲੱਗਿਆ ਵਧੀਆ ਬਈ ਟਰੈਕਟਰ ਤੇ।
ਪੈਂ ਹਾਂ
ਤੇ ਕਨੋਪੀ ਕਨੋਪੀ ਲੱਗੀ ਵੀ ਆ। ਇਹ ਹੈਗਾ ਜੀ ਸੰਗਰੂਰ ਦਾ ਨੰਬਰ ਆ, ਸਾਈਡ ਗੇਅਰ ਦੇ ਵਿੱਚ ਆ ਗਿਆ।
ਹਾਂ।
ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਮਗਰਲੇ ਅੱਸੀ ਪੈਸੇ ਆ ਬਾਈ।
ਹਾਂਜੀ।
ਮੂਹਰਲੇ ਨਵੇਂ ਆ।
ਠੀਕ ਹੈ ਜੀ। ਇੰਜਨ ਗੇਅਰ ਦਾ ਦਸ ਮਾਡਲ ਦੀ ਡਿਮਾਂਡ ਹੈ ਜੀ।
ਬਾਕੀ ਟਰੈਕਟਰ ਇੰਜਨ ਗੇਅਰ ਦਾ ਬਹੁਤ ਜ਼ਿਆਦਾ ਨਵਾਂ ਹੈ। ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ।
ਲੈਣ ਦੇਣ ਬਈ?
ਦੋ ਲੱਖ ਪੈਂਹਠ ਹਜ਼ਾਰ ਟਰੈਕਟਰ ਦੇ ਦੇ ਬਾਈ।
ਦੋ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਬਣ ਜੂ ਬਈ। ਅੱਗੇ ਅੱਠ ਪਚਵੰਜਾ ਥ੍ਰੀ ਸਟਾਰ ਆ ਗਿਆ ਜੀ। ਇਹ ਆ ਗਿਆ ਜੀ ਅੱਠ ਮਾਡਲ, ਡੀਲਕਸ ਮਾਡਲ। ਇਹਦੇ ਟਾਇਰ ਬਈ?
ਹਾਂ, ਟਾਇਰ ਬਾਈ ਮਗਲੇ ਸੱਤਰ ਕੁ ਪੈਸੇ ਹੈ, ਅਗਲੇ ਅੱਧੇ ਹੈ।
ਹਾਂਜੀ।
ਬਾਕੀ ਟਰੈਕਟਰ ਉਹ ਬਾਡੀ ਬੂਡੀ ਦਾ ਸ਼ੋਅ ਦਾ ਬਹੁਤ ਸੋਹਣਾ ਟਰੈਕਟਰ ਹੈ।
ਠੀਕ ਹੈ ਜੀ। ਹਾਂਜੀ, ਇਹਦਾ ਲੈਣ ਦੇਣ ਕੀ ਹੈ ਬਈ?
ਹਾਂ,
ਦੋ ਪਚਾਸੀ ਡਿਮਾਂਡ ਆ।
ਦੋ ਪੈਂਹਠ ਦਾ ਦੇ ਰਹੇ ਆ ਬਾਈ।
ਦੋ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਬਣ ਜੂਗਾ।
ਹਾਂ।
ਸਾਹਮਣੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ।
ਹਾਂ।
ਨਵੇਂ ਟਾਇਰ ਆ ਫਰੰਟ ਵਾਲੇ ਵੀ।
ਇਹ ਛੇ ਮਾਡਲ ਆ ਬਾਈ, ਤੇਰਾਂ ਟਾਇਰਾਂ ਵਾਲਾ ਹੈ।
ਹਾਂਜੀ। ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਜੀ?
ਅੱਧੇ ਕਿਲਾ ਲਓ ਬਾਈ।
ਛੇ ਮਾਡਲ ਆ।
ਹਾਂ।
ਠੀਕ ਹੈ ਜੀ।
ਡੀਲਕਸ ਹਿੱਸਾ ਹੈਗਾ, ਬਾਹਰ ਪੰਪ ਹੈ।
ਡੀਲਕਸ ਹਿੱਸੇ ਚ ਆ ਗਏ, ਬਾਹਰ ਪੰਪ ਆ ਜੀ। ਡਿਮਾਂਡ ਇਹਦੀ ਜੀ?
ਇੱਕ ਪਝੱਤਰ ਬਾਈ।
ਲੈਣ ਦੇਣ ਇਹਦਾ ਜੀ?
ਇੱਕ ਪਚਵੰਜਾ ਦੇ ਦੇ ਬਾਈ।
ਇੱਕ ਲੱਖ ਪਚਵੰਜਾ ਹਜ਼ਾਰ ਦਾ ਇਹ ਟਰੈਕਟਰ ਬਣ ਜੂ ਜੀ।
ਹਾਂ
ਸਾਹਮਣੇ ਸੋਨਾਲੀਕਾ ਆ ਗਿਆ ਜੀ।
ਹਾਂ।
ਇਹ ਆ ਗਿਆ ਪੰਜਾਬ number, D I ਸੱਤ ਪੰਜਾਹ, ਸਿੰਪਲ ਸਟੀਅਰਿੰਗ, ਸਾਈਡ ਗੇਅਰ।
ਹਾਂ।
ਠੀਕ ਹੈ ਜੀ।
ਦੋ ਹਜ਼ਾਰ ਛੇ ਮਾਡਲ ਆ ਬਾਈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ।
ਠੀਕ ਹੈ ਜੀ, ਨੰਬਰ ਪਲੇਟਾਂ ਸਰਕਾਰੀ ਬਈ।
ਅੱਧੇ ਕੁ ਟਾਇਰ ਆ ਬਾਈ ਚਾਰੇ।
ਅੱਧੇ ਟਾਇਰ ਆ, ਚੌਕੜਾ ਬਈ, ਸਿੰਪਲ ਸਟੀਅਰਿੰਗ ਚ ਆ ਗਿਆ ਜੀ ਇਹ।
ਹੂੰ।
ਦੋ ਲੱਖ ਪੱਚੀ ਹਜ਼ਾਰ ਡਿਮਾਂਡ ਆ। ਲੈਣ ਦੇਣ ਇਹਦਾ ਜੀ?
ਦੋ ਲੱਖ ਪੰਜ ਹਜ਼ਾਰ ਦੇ ਦੇ ਬਾਈ।
ਲੈ, ਦੋ ਲੱਖ ਪੰਜ ਹਜ਼ਾਰ ਦਾ ਬਈ ਇਹ ਟਰੈਕਟਰ ਬਣ ਜੂ।
ਹਾਂ।
ਸਾਹਮਣੇ ਫਾਰਮ ਟਰੈਕ ਦਿਖਾਉਣੇ ਜੀ, ਚਾਰ ਮਾਡਲ।
ਹਾਂ, ਇਹ ਬਾਈ ਮੂਹਰਲੇ ਟਾਇਰ ਨਵੇਂ ਆ, ਮਗਰਲੇ ਅੱਧੇ ਕੇ।
ਇਹਦੇ ਟਾਇਰ ਟੂਰ ਬਈ? ਹਾਂਜੀ।
ਡਬਲ ਕਲੱਚ ਆ ਬਾਈ, ਦੋ ਹਜ਼ਾਰ ਚਾਰ ਮਾਡਲ ਹੈ, ਹਰਿਆਣਾ ਨੰਬਰ ਹੈ।
ਨਵੀਂ ਛਤਰੀ ਲੱਗੀ ਆ ਬਈ, ਮਗਰਾਟ ਮਗਰੂਟ ਵਧੀਆ ਪਿਆ।
ਹਾਂ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ, ਇੱਕ ਪਝੱਤਰ ਦਾ ਦੇ ਦੇ।
ਹਾਂਜੀ। ਇੱਕ ਲੱਖ ਪਚੱਤਰ ਹਜ਼ਾਰ ਦਾ ਇਹ ਟਰੈਕਟਰ ਬਣ ਜੂ ਬਈ। ਸਾਹਮਣੇ ਸਵਰਾਜ ਸੱਤ ਸੌ ਚੁਤਾਲੀ ਆ ਗਿਆ ਜੀ।
ਹਾਂ।
ਇਹ ਪੰਜਾਬ ਦਾ ਹਰਿਆਣਾ ਜੀ?
ਇਹ ਨੰਬਰ ਹਰਿਆਣਾ ਬਾਈ, ਦੋ ਹਜ਼ਾਰ ਇੱਕ ਮਾਡਲ ਹੈ, ਮਗਲੇ ਟਾਇਰ ਸੱਤਰ ਕੁ ਪੈਸੇ ਹੈ, ਅਗਲੇ ਚਾਲੀ ਕੁ ਪੈਸੇ ਹੈ।
ਕਮਾਲ। ਹਾਂਜੀ।
ਬਾਕੀ ਬਾਡੀ ਬੂਡੀ ਸ਼ੋਅ ਸਾਰਾ ਸਾਰਾ ਓਰੀਜਨਲ ਹੈ, ਪੂਰਾ ਕੋਕਾ ਬਾਈ।
ਠੀਕ ਹੈ ਜੀ। ਇੰਜਨ ਗੇਅਰ ਦਾ ਪੂਰਾ ਪੱਕਾ। ਠੀਕ ਹੈ ਜੀ।
ਹਾਂ, ਇਹ ਦੋ ਲੱਖ ਬਿਆਲੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਆਪਣੀ, ਸਵਾ ਦੋ ਲੱਖ ਦਾ ਟਰੈਕਟਰ ਦੇ ਰਹੇ
ਹਾਂਜੀ। ਸਵਾ ਦੋ ਲੱਖ ਦਾ ਇਹ ਟਰੈਕਟਰ ਬਣ ਜੂ ਬਈ।
ਹਾਂ।
ਤੇ ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਹੋਣਾ ਨਹੀਂ।
ਹਾਂ, ਉਹ ਕੱਟਿਆ ਜਾਊ ਲਾ, ਲੋਨ ਹੋਣਾ ਨਹੀਂ ਬਾਈ।
ਪਚੱਤਰ ਹਜ਼ਾਰ ਤੋਂ ਚਾਲੂ ਆ ਟਰੈਕਟਰ, ਐਂਡ ਕਿੰਨੇ ਕੁ ਤੱਕ?
ਹਾਂ, ਪੌਣੇ ਤਿੰਨ ਲੱਖ ਬਾਈ।
ਪੌਣੇ ਤਿੰਨ ਤੱਕ ਬਈ। ਪਚੱਤਰ ਹਜ਼ਾਰ ਤੋਂ ਸ਼ੁਰੂ ਤੇ ਪੌਣੇ ਤਿੰਨ ਲੱਖ ਤੱਕ ਟਰੈਕਟਰ ਬਾਈ ਦੀਪ ਤੋਂ ਮਿਲਦੇ ਆ।
ਹਾਂ,
ਤੇ ਕੰਟੈਕਟ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਪੰਦਰਾਂ ਬਾਈ, ਇਕੱਤੀ ਪੰਜ ਚੌਂਹਠ ਬਾਈ।
ਹਾਂਜੀ। ਠੀਕ ਹੈ ਜੀ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।